ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਕਿਰਨ, safar e zindagi ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇੱਕ ਨਵੀਂ ਕਹਾਣੀ ਲੈ ਕੇ ਮੈਂ ਹਾਜ਼ਰ ਹਾਂ ਤੁਹਾਡੇ ਲਈ। ਦੋਸਤੋ, ਧੁੰਦਲੇ ਸੁਪਨੇ, ਥੱਕੇ ਹੋਏ ਕਦਮ, ਪਰ ਦਿਲ ਵਿੱਚ ਇੱਕ ਅਟੁੱਟ ਵਿਸ਼ਵਾਸ। ਇਹ ਕਹਾਣੀ ਹੈ ਕੁਲਦੀਪ ਸਿੰਘ ਦੀ, ਜੋ ਮੌਕਿਆਂ ਦੀ ਉਡੀਕ ਨਹੀਂ ਕਰਦਾ, ਬਲਕਿ ਉਹਨਾਂ ਨੂੰ ਖੁਦ ਬਣਾਉਂਦਾ ਹੈ। ਜ਼ਿੰਦਗੀ ਇਮਤਿਹਾਨ ਲੈਂਦੀ ਹੈ ਦੋਸਤੋ, ਪਰ ਜਿੱਤ ਉਸ ਦੀ ਹੁੰਦੀ ਹੈ ਜੋ ਹਾਰ ਨਹੀਂ ਮੰਨਦਾ। ਇੱਕ ਛੋਟੇ ਜਿਹੇ ਪਿੰਡ ਵਿੱਚ ਜੰਮਿਆ ਕੁਲਦੀਪ ਗਰੀਬੀ ਦੇ ਸਾਏ 'ਚੋਂ ਪਲਿਆ। ਲੋਕ ਕਹਿੰਦੇ ਤਕਦੀਰ ਬਦਲਣੀ ਆਸਾਨ ਨਹੀਂ ਹੁੰਦੀ, ਪਰ ਕੁਲਦੀਪ ਨੇ ਹਮੇਸ਼ਾ ਸੋਚਿਆ, ਤਕਦੀਰ ਲਿਖੀ ਵੀ ਤਾਂ ਜਾ ਸਕਦੀ ਹੈ। ਕਹਾਣੀ ਦਾ ਵਿਸ਼ਾ ਹੈ ਹੌਸਲੇ ਦੀ ਤਾਕਤ। ਪਿੰਡ ਦੇ ਇੱਕ ਨੌਜਵਾਨ ਕੁਲਦੀਪ ਸਿੰਘ ਦੀ ਜ਼ਿੰਦਗੀ ਮੁਸ਼ਕਲਾਂ ਨਾਲ ਭਰੀ ਹੋਈ ਸੀ। ਉਸ ਦਾ ਪਰਿਵਾਰ ਗਰੀਬ ਸੀ, ਪਰ ਉਸ ਦੇ ਸੁਪਨੇ ਵੱਡੇ ਸੀ। ਉਹ ਇੱਕ ਵੱਡਾ ਉਦਯੋਗਪਤੀ ਬਣਨਾ ਚਾਹੁੰਦਾ ਸੀ, ਪਰ ਪੈਸਿਆਂ ਦੀ ਕਮੀ ਕਾਰਨ ਉਹ ਕਿਸੇ ਵੀ ਵਧੀਆ ਕਾਲਜ ਵਿੱਚ ਨਹੀਂ ਪੜ੍ਹ ਸਕਿਆ। ਲੋਕ ਉਸ ਦਾ ਮਜ਼ਾਕ ਉਡਾਉਂਦੇ, ਪਰ ਉਸ ਦੇ ਮਨ ਵਿੱਚ ਇੱਕ ਅਲੱਗ ਜਿਹਾ ਜੋਸ਼ ਸੀ। ਕੁਲਦੀਪ ਨੇ ਸੋਚਿਆ ਕਿ ਜੇਕਰ ਪੜ੍ਹਾਈ ਲਈ ਪੈਸੇ ਨਹੀਂ ਹਨ, ਤਾਂ ਉਹ ਕੰਮ ਕਰਕੇ ਵੀ ਤਾਂ ਪੈਸੇ ਕਮਾ ਸਕਦਾ ਹੈ। ਉਹ ਇੱਕ ਚੋਟੀ ਦੇ ਦੁਕਾਨਦਾਰ ਕੋਲ ਨੌਕਰੀ ਲੈ ਲੈਂਦਾ ਹੈ। ਦਿਨ ਵਿੱਚ ਉਹ ਕੰਮ ਕਰਦਾ ਤੇ ਰਾਤ ਨੂੰ ਪੜ੍ਹਾਈ ਕਰਦਾ। ਲੋਕਾਂ ਨੇ ਕਿਹਾ, ਇਹ ਕੰਮ ਕਰਦਿਆਂ ਤੂੰ ਕਦੇ ਵੀ ਅੱਗੇ ਨਹੀਂ ਵਧ ਸਕਦਾ, ਪਰ ਕੁਲਦੀਪ ਨੇ ਆਪਣੀ ਮਿਹਨਤ ਜਾਰੀ ਰੱਖੀ। ਉਹ ਹਮੇਸ਼ਾ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰਦਾ। ਇੱਕ ਦਿਨ ਉਹ ਆਪਣੇ ਮਾਲਕ ਨੂੰ ਔਨਲਾਈਨ ਵਪਾਰ ਬਾਰੇ ਦੱਸਦਾ ਹੈ। ਮਾਲਕ ਨੇ ਆਖਿਆ, ਇਹ ਸਭ ਫਜ਼ੂਲ ਦੀਆਂ ਗੱਲਾਂ ਨੇ, ਦੁਕਾਨ ਹੀ ਚੰਗੀ ਚੱਲਦੀ ਹੈ। ਪਰ ਕੁਲਦੀਪ ਨੂੰ ਵਿਸ਼ਵਾਸ ਸੀ ਕਿ ਔਨਲਾਈਨ ਵਪਾਰ ਉਸ ਦਾ ਭਵਿੱਖ ਬਣਾਏਗਾ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਕੁਲਦੀਪ ਨੇ ਆਪਣੇ ਬਚਤ ਕੀਤੇ ਹੋਏ ਪੈਸਿਆਂ ਨਾਲ ਇੱਕ ਛੋਟਾ ਜਿਹਾ ਸਟਾਰਟਅਪ ਕੀਤਾ। ਪਹਿਲਾਂ ਤਾਂ ਕੰਮ ਨਹੀਂ ਚੱਲਿਆ, ਪਰ ਉਸਨੇ ਹਾਰ ਨਹੀਂ ਮੰਨੀ। ਮਿਹਨਤ ਅਤੇ ਸਬਰ ਦੇ ਨਾਲ ਉਸਦਾ ਬਿਜ਼ਨਸ ਵਧਣ ਲੱਗਾ। ਜਿਹੜੇ ਲੋਕ ਪਹਿਲਾਂ ਉਸਦਾ ਮਜ਼ਾਕ ਉਡਾਉਂਦੇ ਸਨ, ਉਹ ਹੁਣ ਉਸਦੇ ਗੁਣ ਗਾਉਂਦੇ ਹਨ। ਕੁਲਦੀਪ ਅੱਜ ਇੱਕ ਵੱਡਾ ਉਦਯੋਗਪਤੀ ਬਣ ਗਿਆ, ਪਰ ਉਹ ਆਪਣੇ ਗਰੀਬੀ ਦੇ ਦਿਨ ਨਹੀਂ ਭੁੱਲਿਆ। ਉਹ ਹਮੇਸ਼ਾ ਲੋਕਾਂ ਦੀ ਮਦਦ ਕਰਦਾ ਤਾਂ ਕਿ ਕੋਈ ਹੋਰ ਕੁਲਦੀਪ ਵੀ ਆਪਣਾ safar e zindagi ਆਪਣੀ ਹਿੰਮਤ ਤੇ ਮਿਹਨਤ ਨਾਲ ਤੈਅ ਕਰ ਸਕੇ। ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਹਾਲਾਤ ਕਦੇ ਵੀ ਤੁਹਾਡੀ ਤਕਦੀਰ ਨਹੀਂ ਲਿਖਦੇ, ਤੁਹਾਡਾ ਹੌਸਲਾ ਤੁਹਾਡੀ ਤਕਦੀਰ ਲਿਖਦਾ ਹੈ। ਧੰਨਵਾਦ।